ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ, ਗੁੱਡ ਮਾਰਨਿੰਗ। ਜੋ ਟਾਈਮ ਹੋ ਚੁੱਕਿਆ ਹੈ ਤਕਰੀਬਨ ਪੌਣੇ ਨੌਂ, ਸਾਢੇ ਅੱਠ ਵਜੇ ਦਾ ਟਾਈਮ ਹੈ ਜੀ। ਤੇ ਅੱਜ ਮੱਝਾਂ ਆਪਾਂ ਤਲਾਈ 'ਚ ਨਹੀਂ ਵਾੜੀਆਂ। ਮੱਝਾਂ ਨਾ ਵਾੜਨ ਦਾ ਮੁੱਖ ਕਾਰਨ ਹੈ ਕਿ ਅੱਜ ਸਪਰੇਅ ਕਰਦੇ ਹਾਂ, ਪਾਣੀ ਨਹੀਂ ਹੈਗਾ, ਲਾਈਟ ਨਹੀਂ ਆਈ ਖਾਲਾਂ 'ਚ, ਖਾਲਾਂ 'ਚ ਪਾਣੀ ਹੈ ਨਹੀਂਗਾ। ਇਸੇ ਕਰਕੇ ਆਪਾਂ ਦਵਾਈ ਭਰਦੇ ਹਾਂ ਤਲਾਈ 'ਚੋਂ, ਉਹਦੇ ਵਿੱਚ ਦਵਾਈ ਦਾ ਤੁਪਕਾ ਨਾ ਤੁਪਕਾ ਡਿੱਗ ਪੈਂਦਾ ਕੋਈ। ਜਦੋਂ ਮੋਟਰ ਆ ਗਈ ਲਾਈਟ ਮੋਟਰ ਵਾਲੀ, ਫਿਰ ਪਾਣੀ ਸਾਫ਼ ਹੋ ਜੂ, ਫੇਰ ਛੱਡਾਂਗੇ ਮੱਝਾਂ। ਕਈ ਵਾਰ ਮੱਝਾਂ ਪਾਣੀ ਪੀ ਲੈਂਦੀਆਂ ਨੇ, ਵੀ ਕੋਈ ਨੁਕਸਾਨ ਨਾ ਹੋ ਜੇ। ਤੇ ਅੱਜ ਆਪਣੇ ਮੱਝਾਂ ਫਾਰਮ ਦੀਆਂ ਆਪਾਂ ਇੱਥੇ ਬੰਨੀਆਂ ਨੇ। ਦੇਖੋ ਜੀ, ਝੋਟੀਆਂ ਆਪਣੀਆਂ ਇਕੱਠੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਖੜੀਆਂ। ਤੇ ਅੱਜ ਉਹ ਝੋਟੀ ਪਹਿਲਾਂ ਆਪਾਂ ਨੇ ਟੀਕਾ ਭਰਾਇਆ ਸੀ, ਅੱਜ ਸਾਹਨ ਤੋਂ ਕ੍ਰਾਸ ਕਰਾਈ ਆ, ਉਹ ਲੱਗੀ ਨਹੀਂ ਪਹਿਲਾਂ, ਖੜੇ ਤਾਰਾਂ ਦੇਣੋਂ ਨਹੀਂ ਹਟੀ। ਤੇ ਇਹ ਵੀ ਇੱਕ ਬਾਈ ਆਪਣੀ ਖੇਤੀ ਆ, ਜੇ ਆਪਾਂ ਜਿਵੇਂ ਫਸਲ ਨੂੰ ਸੰਭਾਲਦੇ ਆਪਾਂ ਫਸਲ ਕੰਨੀ ਵੀ ਚੱਲਦੇ ਆ, ਉਸੇ ਤਰ੍ਹਾਂ ਪਸ਼ੂਆਂ ਦੀ ਸਾਂਭ ਸੰਭਾਲ ਟਾਈਮ ਤੇ ਸਹੀ ਟੀਕਾਕਰਨ, ਸਹੀ ਦੁੱਧ ਰਲਣ ਦਾ ਸਾਰਾ ਕੁਛ ਨਾਲ ਹੀ ਹੁੰਦਾ ਨਾ, ਕੁਦਰਤ ਦੇ ਤੌਰ ਤੇ ਜਿਵੇਂ ਪ੍ਰਮਾਤਮਾ ਨੇ ਨਿਯਮ ਬਣਾਏ ਨੇ। ਤੇ ਇੱਧਰ ਸਪਰੇਅ ਵਾਲੇ ਬਾਈ ਆ ਗਏ ਨੇ, ਚਾਰ ਜਣੇ ਆਏ ਨੇ ਤੇ ਪੰਜ ਜਣੇ ਆਉਣਗੇ। ਇੱਕ ਮੁੰਡਾ ਹਜੇ ਆਇਆ ਨਹੀਂ, ਉਹ ਲੇਟ ਆਊ ਥੋੜ੍ਹਾ ਜਿਹਾ, ਉਹਨੂੰ ਕੰਮ ਆ ਕੋਈ। ਤੇ ਆਹ ਬੈਂਗਣੀ ਜੀ ਨਮਾਰੀ ਸਮਾਰ ਕੇ ਬਾਈ, ਨਮਾਏ ਨਮਾਰ ਇਹਨੂੰ ਤਰ ਕਰ ਦੇ, ਫੇਰ ਲੱਗੂ ਇਹ ਤੇ ਸੁੰਡੀ, ਫੇਰ ਮਰੂ ਇਹਦੀ। ਤੇ ਲਾਸਟ ਸਪਰੇਅ ਆ, ਪ੍ਰਮਾਤਮਾ ਕਿਰਪਾ ਕਰ ਰੱਖੇ ਹੁਣ ਪਵੇ ਨਾ ਤੇ ਆਪਣਾ ਲੰਘ ਜੂਗਾ ਟਾਈਮ ਇਹਦੇ ਨਾਲ, ਮਤਲਬ ਕਿ ਆਹ ਸਪਰੇਅ ਨਾਲ। ਕਿਉਂ ਵੀਹ ਪੱਚੀ ਦਿਨਾਂ ਨੂੰ ਜੀਰੀ ਨੇ ਵੱਢੀ ਜਾਣਾ, ਪੱਚੀ ਦਿਨਾਂ ਲੰਘਾਉਣ ਦਾ ਸਪਰੇਅ ਦਾ ਹੱਕ ਬਣਦਾ, ਮਹਿੰਗੀ ਸਪਰੇਅ ਪਾਈ ਆ। ਤੇ ਬਲਕਾਰ ਹੋਰੀ ਨੂੰ ਤੁਸੀਂ ਜਾਣਦੇ ਹੋ, ਬਲਕਾਰ ਆਪਣੇ ਪਹਿਲਾਂ ਕੰਮ ਤੇ ਆਉਂਦਾ, ਵੀਡੀਓ 'ਚ ਆਉਂਦਾ ਗਾ। ਤੇ ਬਲਕਾਰ ਦੀ ਪਾਰਟੀ ਵੀ ਆ ਸਾਰੇ ਜਾਣੇ। ਕਿਉਂ ਬਾਈ, ਕਿਵੇਂ ਹੋ? ਸੁਣਾਓ ਗੱਲਬਾਤ। ਠੀਕ ਹੈ,
ਜੀਰੀ ਬਹੁਤ ਵਧੀਆ ਬਾਈ।
ਵਧੀਆ, ਠੀਕ ਹੈ।
ਹਾਂ, ਇੱਕ ਨੰਬਰ ਆ ਜੀ।
ਤੇ ਆਹ ਸਪਰੇਅ ਵੀ ਕੋਈ ਮੈਂ ਲੜਨ ਵਾਲੀ ਨਹੀਂ ਲਿਆ, ਵਧੀਆ ਦਵਾਈ ਲੈ ਕੇ ਆਇਆ ਮੈਂ, ਤਕਲੀਫ ਨਾ ਆਵੇ ਬੰਦਿਆਂ ਨੂੰ। ਫਿਰ ਜੇ ਬਾਈ ਢੂਹੀ ਜੀ ਖੁਰਕੀ ਆਏ ਬੰਦਾ, ਉਹ ਨਿਆਰਾ ਨਹੀਂ ਆਉਂਦਾ ਸਸਤੀ ਦਵਾਈ ਦਾ, ਹਨਾ।
ਇਹਦਾ ਹੀ ਫਰਕ ਹੈ ਤੇ ਆਹ ਚੀਜ਼ ਹੈ, ਇਹ ਵੀ ਖੁਰਕਣੀ ਨਹੀਂ ਦਿੰਦੀ।
ਠੀਕ ਹੈ ਬਾਈ, ਠੀਕ ਹੈ,
ਦਵਾਈ ਵੀ ਵਧੀਆ ਤੇਰੀ।
ਠੀਕ ਹੈ ਬਾਈ। ਤੇ ਆਹੀ ਪਾਣੀ ਨਾਲ ਕਰ ਰਿਹਾ, ਸਾਡੇ ਕੋਲ ਪਾਣੀ ਦੀ ਸ਼ਾਰਟੇਜ ਆ, ਜਨਰੇਟਰ ਖੂੰਜੇ 'ਚ ਬਾਹਲਾ ਭੈੜਾ ਲਾਇਆ ਆਪਣੇ, ਜਨਰੇਟਰ ਲਾ ਲੈਂਦੇ। ਚਲੋ ਇੰਨੇ ਕਰਦੇ ਕਰਦੇ ਵਾਹਿਗੁਰੂ ਭਲੀ ਕਰੂ, ਲਾਈਟ ਆਊਗੀ। ਤੇ ਸਿਰੇ ਦੇ ਕਿਸਾਨ ਨੇ ਬਾਈ ਹੁਰੀ, ਚਾਰੇ ਪੰਜੇ ਵੀਹ ਤੀਹ ਸਾਲਾਂ ਤੋਂ ਖੇਤੀ ਕਰਦੇ ਆਏ ਨੇ ਸਾਰੇ। ਤੇ ਇਹ ਬਾਈ ਹੁਰੀ ਢੋਲੀਆਂ ਤੇ ਦਵਾਈ ਕਰਦੇ ਨੇ, ਚਾਲੀ ਰੁਪਏ ਢੋਲੀ ਲੈਂਦੇ ਨੇ ਆਪਾਂ ਤੋਂ, ਹੋਰ ਨਾਲ ਕਿ ਮਰਜ਼ੀ ਆਪਾਂ ਤੋਂ ਚਾਲੀ ਲੈਂਦੇ ਨੇ ਵਿਚਾਰੇ, ਦਸ ਰੁਪਏ ਪੰਜ ਰੁਪਏ ਘੱਟ ਹੀ ਲੈਂਦੇ ਨੇ। ਤੇ ਧੰਨਵਾਦ ਵੀ ਇਹਨਾਂ ਦਾ। ਤੇ ਆਪਾਂ ਕੋਈ ਵੀ ਕੰਮ ਹੁੰਦਾ, ਆਹ ਪਈਆਂ ਨੇ ਬਾਲਟੀਆਂ ਦਸ ਦਸ ਲੀਟਰ ਵਾਲੀਆਂ ਬਾਈ, ਆਹ ਇਹ ਚਾਰ ਬਾਲਟੀਆਂ ਕੱਢੀਆਂ ਪਈਆਂ। ਤੇ ਬਾਈ ਹੋਰੀ ਦਵਾਈ ਗੌਰ ਨਾਲ ਪਾ ਕੇ ਕਰਦੇ ਨੇ ਪੂਰੀ ਹਿਲਾ ਕੇ, ਆਏ ਵਾਰ ਘੋਲ ਬਣਾਇਆ ਹੋਇਆ ਇੱਧਰ ਦੇਖੋ।
ਜਿਹੜੀ ਆ ਸਿਲਵਰ ਦੀ ਤਿੰਨ ਚਾਰ ਕਿੱਲਿਆਂ ਤੇ ਪੈਂਦੀ ਹੈਗੀ ਬਲਕਾਰ, ਇਹ ਮੁਸ਼ਕ ਜਿਹਾ ਬਣਾਉਣ ਖਾਤਰ ਹੈਗੀ, ਇਹਨਾਂ ਨਾਲ ਗੈਸ ਜੀ ਬਣ ਜੂਗੀ।
ਠੀਕ ਹੈ ਬਾਈ। ਆਉਂਦਾ ਪੂਰਾ।
ਹਾਂ, ਦੂਜੀਆਂ ਦਵਾਈਆਂ ਤਾਂ ਜਮੀ ਨਹੀਂ ਮੁਸ਼ਕ ਆਉਣਾ ਹੈ ਜਿਹੜੀਆਂ ਉਹ ਨੇ ਸੁੱਕੀਆਂ।
ਉਹਨਾਂ ਦਾ ਪਤਾ ਨਹੀਂ ਲੱਗਦਾ ਇੱਕ ਵਾਰੀ।
ਹਾਂ, ਗੈਸ ਜੀ ਬਣ ਜੂ ਮੈਂ ਇਹਦੇ ਨਾਲ। ਚਲੋ ਮਿਲਦੇ ਅੱਗੇ ਤੁਹਾਨੂੰ। ਪੱਕ ਗਈ ਜੀਰੀ, ਤੁਸੀਂ ਦੇਖ ਸਕਦੇ ਹੋ ਅੱਧੀਆਂ ਬੱਲੀਆਂ ਪੱਕ ਗਈਆਂ। ਇਹਦੇ ਵਿੱਚ ਕੋਈ ਡੋਡੀ ਰੋਗ ਨਹੀਂ ਹੈਗਾ। ਉਧਰ ਹੈਗਾ ਦੋ ਕਿੱਲਿਆਂ 'ਚ, ਦੋ 'ਚ ਦੂਸਰੇ ਖੇਤ ਹੈ, ਚਾਰ ਕਿੱਲਿਆਂ 'ਚ। ਚਲੋ ਜਿਹੜੀ ਦੇਣੀ ਆ ਪ੍ਰਮਾਤਮਾ ਨੇ ਇੱਥੇ ਦੇ ਦੂਗਾ। ਤੇ ਸਾਡੇ ਜਿਹੜਾ ਰਿਵਾਜ ਆ ਜ਼ਿਆਦਾਤਰ ਬੈਟਰੀ ਵਾਲੀਆਂ ਢੋਲੀਆਂ ਨਾਲ ਕਰਦੇ ਨੇ ਜਾਂ ਲੋਕ ਢੋਲਾ ਵੱਡਾ ਟਰੈਕਟਰ ਮਾਰ ਪਾਉਂਦੇ ਨੇ। ਜਿਹੜੀ ਅਸਲ ਦਵਾਈ ਆ ਮੇਰੇ ਹਿਸਾਬ ਨਾਲ ਕਿਸਾਨੀ ਦੇ ਤਜਰਬੇ ਨਾਲ ਆਹ ਢੋਲੀਆਂ ਦੀ ਦਵਾਈ ਜਮਾਂ ਸਹੀ ਹੈ, ਟਕਿਆਈ ਨਾਲ ਚੱਲਦਾ ਬੰਦਾ, ਕਿਉਂ ਜੀਰੀ 'ਚ ਬਾਹਲਾ ਤੁਰਿਆ ਨਹੀਂ ਜਾਂਦਾ। ਉਹ ਦੂਜੇ ਢੋਲੇ ਨਾਲ ਮੱਲੋ ਮੱਲੀ ਦਵਾਈ ਬਾਹਲੀ ਡੁੱਲਦੀ ਇੱਕ ਥਾਵੇਂ, ਬਾਹਲੀ ਵੀ ਦਵਾਈ ਹੈਂ।
ਬੂਝਾਂ ਦੇ ਪੈਰ ਘਟਦਾ ਬਾਈ।
ਹਾਂ, ਕਾਹਲੀ ਨਾਲ ਭੱਜਦਾ ਬੰਦਾ ਨੁਕਸਾਨ ਹੁੰਦਾ, ਕਿਉਂ ਜੰਮ ਬਾਹਲਾ ਮਸਾਂ ਤੁਰਿਆ ਜਾਂਦਾ ਇਹ 'ਚ ਬਈ।
ਤਿੰਨ ਅੱਧੇ
ਤੇ ਅੱਜ ਮੱਝਾਂ ਕਈ ਦਿਨਾਂ ਬਾਅਦ, ਮਤਲਬ ਕਿ ਤਿੰਨ ਚਾਰ ਮਹੀਨੇ ਬਾਅਦ ਬਾਹਰੇ ਬੰਨੀਆਂ ਨੇ, ਤਲਿਆਈ 'ਚ ਹੁੰਦੀਆਂ ਨੇ, ਔਖੀਆਂ ਨੇ ਵੀ ਕਿਹੜੇ ਵੇਲੇ ਬਾੜਦੇ ਸਾਨੂੰ ਤਲਿਆਈ 'ਚ। ਚੱਲ ਇੱਥੋਂ ਚੱਕਣੀਆਂ ਸੌਖੀਆਂ ਨੇ, ਉਹਨੂੰ ਲਿਜਾਣੀਆਂ ਦੂਰ ਔਖੀਆਂ ਹੋ ਜਾਣਗੀਆਂ।
ਉੱਥੇ ਲੈ ਜਾਂਗੇ ਗਾਹਾਂ।
ਦੇਖ ਰਿਹਾ ਪਾਣੀ ਉੱਥੇ ਸੌ ਪਰਸੈਂਟ ਹੋਊਗਾ ਯਾਰ, ਪਾਣੀ ਹੈਗਾ।
ਆਹ ਕੱਢ ਕੇ ਮੈਂ ਤਾਂ ਉੱਥੇ ਹੀ ਲੈ ਜਾਵਾਂਗੇ।
ਠੀਕ
ਲਿਆਓ ਜੀ।
ਆ, ਗੂੰਜ ਜੀ ਦਾ ਪਾ ਦਿਆ ਕਰੋ, ਭੁੱਲਿਆ ਨਾ ਕਰੋ ਬਾਈ ਬਣੇ। ਹਾਂਜੀ, ਇੱਕ ਵਾਰ ਫੇਰ ਹਾਜ਼ਰ ਹਾਂ ਸਪਰੇਅ ਸੱਲਾ ਕਰਨ ਤੋਂ ਬਾਅਦ। ਤੇ ਹੁਣ ਨਹਾ ਨੂਹ ਕੇ ਇਸ਼ਨਾਨ ਪਾਣੀ ਕਰਕੇ ਸ਼ਾਮ ਦੇ ਪੰਜ ਵੱਜ ਚੁੱਕੇ ਨੇ। ਜੇ ਟਾਈਮ ਲੱਗਿਆ ਤਾਂ ਮੈਂ ਦਵਿੰਦਰ ਨਾਲ ਧਾਰਾਂ ਚਵਾ ਦੂੰਗਾ। ਮੇਰੀ ਜਾਣ ਦੀ ਸਲਾਹ ਮੱਤੀ ਪਿੰਡ, ਮੱਤੀ ਪਿੰਡ ਸਾਡੇ ਨੇੜੇ ਹੀ ਪੈਂਦਾ, ਉੱਥੇ ਵਧੀਆ ਅੱਡੇ 'ਤੇ ਮਾਰਕੀਟ ਜੀ ਬਣੀ ਹੋਈ ਹੈ ਅਤੇ ਉੱਥੇ ਟਰੈਕਟਰਾਂ ਦੇ ਮਿਸਤਰੀ ਨੇ ਚਾਰ ਪੰਜ। ਆਪਣੇ ਇੱਕ ਮਿਸਤਰੀ ਨਾਲ ਮਤਲਬ ਕਿ ਅਠਾਰਾਂ ਉੱਨੀ ਸਾਲ ਤੋਂ ਇੱਕ ਨਾਲ ਹੀ ਬਣਦੀ ਆ ਉੱਥੇ, ਮਤਲਬ ਕਿ ਵੀ ਜਿਹੜਾ ਕੰਮ ਕਰਾਉਣਾ ਇੱਕ ਮਿਸਤਰੀ ਦੀ ਕਰਾਉਂਦੇ ਆ, ਵੀ ਬਣਦੀ ਆ ਸਭ ਨਾਲ, ਵੀ ਕੰਮ ਕਰਾਉਣ ਦੀ ਵੀ ਇੱਕ ਨਾਲ ਹੀ ਆ ਗੱਲਬਾਤ। ਅਤੇ ਉਹ ਨਾ ਮੈਨੂੰ ਦੋ ਦੋ ਤਿੰਨ ਦਿਨ ਹੋ ਗਏ ਮੈਨੂੰ ਫੋਨ ਕਰਦੇ ਨੂੰ, ਸਮਾਨ ਲਿਆਂਦਾ ਪਿਆ ਟਰੈਕਟਰ ਦਾ, ਕਲੱਚ ਪਲੇਟਾਂ ਵਗੈਰਾ ਸਾਰਾ ਸਮਾਨ ਬਰਨਾਲੇ ਤੋਂ ਲਿਆਇਆ ਸੀ, ਤੁਸੀਂ ਵੀਡੀਓ 'ਚ ਦੇਖਿਆ ਹੀ ਹੈ। ਅਤੇ ਕਹਿੰਦਾ ਬਾਈ ਦੋ ਦਿਨ ਖੜ੍ਹ ਜਾ। ਅਤੇ ਅੱਜ ਸਾਡੇ ਪਿੰਡ ਝੋਨਾ ਵੱਢਿਆ ਗਿਆ ਅਤੇ ਉਹਨਾਂ ਦਾ ਫੋਨ ਆਇਆ ਸੀ, ਕਿਉਂ ਆਪਣਾ ਕਿਰਾਏ ਦਾ ਕੰਮ ਹੈ ਜੀ, ਤੁਹਾਨੂੰ ਪਤਾ ਹੀ ਹੈ ਦੋ ਦੋ ਰੁਪਈਏ ਨਾਲ ਲਾਲਚ ਆ ਨਾ, ਬੱਚੇ ਪਾਲਣੇ ਨੇ। ਕਹਿੰਦੇ ਵੀ ਸਾਡੇ ਕਰਚੇ ਵੱਢ ਕੇ ਜਾ। ਕਰਚੇ ਇਹਦੇ ਨਾਲ ਕਿਵੇਂ ਵੱਢੀ, ਇਹਦੀ ਪੀ ਟੀ ਓ ਖੜ੍ਹੀ ਹੈ ਬਾਈ, ਲਈ ਪੀ ਟੀ ਵਾਲੀ ਕਲੱਚ ਪਲੇਟ ਪਊਗੀ ਤਾਂ ਕਰਚੇ ਵੱਢੇ ਜਾਣਗੇ। ਅਤੇ ਹੁਣ ਮੈਂ ਨਹਾ ਧੋ ਕੇ ਮੈਂ ਮਿਸਤਰੀ ਕੋਲ ਜਾ ਕੇ ਆਉਣਾ ਮੋਟਰਸਾਈਕਲ 'ਤੇ, ਵੀ ਭਾਈ ਮੈਨੂੰ ਟਾਈਮ ਦੇ, ਇਸ ਤਰ੍ਹਾਂ ਕੰਮ ਨਹੀਂ ਲੋਟ ਆਉਂਦਾ, ਐਂ ਹੱਲ ਨਹੀਂ ਹੁੰਦਾ। ਕਿਉਂ ਫਿਰ ਜੇ ਕਿਰਾਏ ਵਾਲੇ ਕੇਰਾਂ ਮੁੜਨ ਲੱਗ ਗਏ, ਫਿਰ ਅਗਲਾ ਦੂਜੇ ਨੂੰ ਕਹਿ ਦਿੰਦਾ ਵੀ ਉਹਦਾ ਟਰੈਕਟਰ ਦਾ ਖਰਾਬ ਇਹਦੇ ਨਾਲ ਨੁਕਸਾਨ ਆ ਮੇਰਾ।
ਤੇ ਚਲੋ ਮਿਲਦੇ ਹਾਂ ਤੁਹਾਨੂੰ ਬਾਹਰ ਜਾ ਕੇ, ਤੁਹਾਨੂੰ ਵੀਡੀਓ 'ਚ ਦਿਖਾਉਣਾ ਸਾਰਾ ਕੁਛ, ਬਣੇ ਰਹੋ। ਤੇ ਮੱਤੀ ਜਾ ਕੇ ਵੀ ਦਿਖਾਵਾਂਗੇ ਤੇ ਬਸ ਆਪਣੇ ਜਿੱਥੇ ਚੌਂਕ ਆ ਤੁਹਾਨੂੰ ਚੌਂਕ ਦਿਖਾਵਾਂਗੇ ਸ਼ਾਮ ਵੇਲੇ। ਉੱਥੇ ਬਜ਼ੁਰਗ ਮੁੰਡੇ ਖੁੰਡੇ ਸਾਰੇ ਖੜੇ ਹੁੰਦੇ ਨੇ, ਗੱਲਾਂ ਬਾਤਾਂ ਕਰਦੇ ਨੇ। ਤੁਹਾਨੂੰ ਦੋ ਕੁ ਮਿੰਟਾਂ ਦੀ ਵੀਡੀਓ ਜੇ ਉੱਥੇ ਹੋਵੇ ਦਿਖਾਊਂਗਾ ਜ਼ਰੂਰ। ਮਿਲਦੇ ਹਾਂ ਜੀ। ਇਹ ਹੈ ਮੇਰੇ ਪਿੰਡ ਦਾ ਚੌਂਕ, ਇੱਥੇ ਵੀ ਲੱਗਣ ਲੱਗ ਗਿਆ ਰੇਹੜੀਆਂ। ਕਿਵੇਂ ਚੇਅਰਮੈਨ ਸਾਹਿਬ, ਨੰਬਰਦਾਰ ਸਾਹਿਬ? ਠੀਕ ਆ, ਨੰਬਰਦਾਰ ਤੋਂ ਵੀ ਉਤਰੀ ਚੇਅਰਮੈਨ ਹੀ ਦੇਤੀ ਹੁਣ ਤੈਨੂੰ। ਤੇ ਰੇਹੜੀਆਂ ਲੱਗਣ ਲੱਗ ਗਏ ਉਰੇ ਸਾਡੇ। ਕਾਹ ਲੱਗਦੀ ਆ ਭਾਈ, ਮੋਡੀਫਾਈ ਹੋ ਗਿਆ ਸਾਡਾ ਪਿੰਡ ਵੀ। ਲੈ ਫੌਜੀ ਚੱਲੀਏ ਆਪਾਂ, ਚੱਲ। ਉਹ ਨਿਕਲਿਆ ਇੱਕ ਸ਼ਿਕਾਰੀ। ਕਦੇ ਹੱਸ ਵੀ ਲਿਆ ਕਰ, ਸੀਰੀਅਸ ਵੀ ਤੂੰ ਰਹਿਣਾ ਵੇ।
ਜੀ ਸਾਹਿਬ।
ਹਾਂ ਬਾਈ, ਕੀ ਕਾਰਵਾਈ ਪਾਈਏ? ਕਾਰਵਾਈ ਪਾਉਣੀ ਆ। ਚਲੋ ਮਿਸਤਰੀ ਕੋਲ ਚੱਲ ਕੇ ਆਉਣਾ ਮੱਤੀ ਯਾਰ, ਟਰੈਕਟਰ ਨਹੀਂ ਸਮਰਾਉਣਾ ਯਾਰ, ਟਰੈਕਟਰ ਸਮਰਾਉਣਾ।
ਕਿਹਦੇ ਘਰ ਵੀ ਫੋਨ
ਆਏ ਉਹਦੇ ਕੋਲ ਚੱਲ ਗਈ ਮਿਸਤਰੀ ਕੋਲੇ।
ਹਲਾ।
ਖਿੱਚ ਰਿਹਾ ਅੰਦਰ। ਜੱਗਾ ਕਹਿੰਦਾ ਮੈਂ ਫਿੱਟ ਆ, ਕਹਿੰਦਾ ਫੌਜੀ ਫਿੱਟ ਹੋ, ਮੈਂ ਤਾਂ ਫਿੱਟ ਹਾਂ।
ਆ ਤੂੰ ਗੌਰ ਕਰਨਾ ਹੁਣ।